ਸਾਈਕਲ ਚਲਾਓ ਅਤੇ ਸਿਹਤ ਨੂੰ ਤੰਦਰੁਸਤ ਰੱਖੋ ਅਤੇ ਨਸ਼ੇ ਛੱਡੋ ਦੇ ਬੈਨਰ ਹੇਠ ਅੱਜ ਪਿੰਡ ਘੁੱਦਾ ਦੇ ਨੌਜਵਾਨਾਂ ਨੇ ਪੱਚੀ ਕਿਲੋਮੀਟਰ ਦੀ ਕੱਢੀ ਸਾਈਕਲ ਰੈਲੀ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਘੁੱਦਾ ਦੇ ਨੌਜਵਾਨਾਂ ਵੱਲੋਂ ਅੱਜ ਸਾਈਕਲ ਚਲਾਓ, ਸਿਹਤ ਨੂੰ ਤੰਦਰੁਸਤ ਰੱਖੋ ਅਤੇ ਨਸ਼ੇ ਛੱਡੋ ਦੇ ਬੈਨਰ ਹੇਠ ਇੱਕ ਸਾਈਕਲ ਯਾਤਰਾ ਕੀਤੀ ਗਈ। ਇਹ ਸਾਈਕਲ ਯਾਤਰਾ ਪਿੰਡ ਘੁੱਦਾ ਦੀ ਲਾਇਬ੍ਰੇਰੀ ਤੋਂ ਚੱਲ ਕੇ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਤੱਕ ਕੱਢੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਨੌਜਵਾਨ ਅਸ਼ਵਨੀ ਘੁੱਦਾ ਅਤੇ ਰੇਸ਼ਮ ਸਿੰਘ ਘੁੱਦਾ ਨੇ ਕਿਹਾ ਹੈ ਕਿ ਇਸ ਸਾਈਕਲ ਯਾਤਰਾ ਰਾਹੀਂ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਈਕਲ ਚਲਾਉਣਾ ਬਹੁਤ ਹੀ ਜ਼ਰੂਰੀ ਹੈ। ਉਹਨਾਂ ਕਿਹਾ ਹੈ ਕਿ ਸਾਈਕਲ ਚਲਾ ਕੇ ਹੀ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਇਹਨਾਂ ਨੌਜਵਾਨਾਂ ਨੇ ਅੱਜ ਦੇ ਨੌਜਵਾਨਾਂ ਨੂੰ ਇਸ ਨਸ਼ੇ ਦੇ ਕੋਹੜ ਨੂੰ ਛੱਡਣ ਦੀਆਂ ਵੀ ਇਸ ਸਾਈਕਲ ਯਾਤਰਾ ਰਾਹੀਂ ਅਪੀਲਾਂ ਕੀਤੀਆਂ ਗਈਆਂ।
ਘੁੱਦਾ ਦੇ ਨੌਜਵਾਨਾਂ ਵੱਲੋਂ ਤੇ ਸੈਂਟਰ ਯੂਨੀਵਰਸਿਟੀ ਦੇ ਨੌਜਵਾਨਾਂ ਵੱਲੋਂ ਇਹ cycling yatra ਪੱਚੀ ਕਿਲੋਮੀਟਰ ਦੀ ਕੀਤੀ ਜਾ ਰਹੀ ਹੈ। ਘੁੱਦਾ ਦੀ ਲਾਇਬ੍ਰੇਰੀ ਤੋਂ ਲੈ ਕੇ ਨੰਨੀ ਸ਼ਾਹ ਤੀਕ, ਨੰਨੀ ਸ਼ਾਹ ਚੌਂਕ ਤੀਕ ਇਹ ਯਾਤਰਾ ਜਾਣੀ ਹੈ ਤੇ ਵਾਪਸ ਫਿਰ ਲਾਇਬ੍ਰੇਰੀ ਤੇ ਯਾਤਰਾ ਸਮਾਪਤ ਹੋਣੀ ਹੈ। ਇਹਦਾ ਮੇਨ ਮਕਸਦ ਇਹ ਹੈ, ਜਿਹੜੀ ਅੱਜ ਦੇ ਭੱਜ ਨੱਠ ਦੇ ਟਾਈਮ ਦੇ ਵਿੱਚ ਹੈਲਥ ਪ੍ਰਤੀ ਬਹੁਤ ਗੰਭੀਰ ਸਮੱਸਿਆਵਾਂ ਆ ਰਹੀਆਂ ਨੇ, ਅਸੀਂ ਸਾਡਾ ਇਹ ਮੇਨ ਮਕਸਦ ਹੈ ਵੀ ਜੇ ਤੁਸੀਂ ਹੈਲਥ ਪੱਖੋਂ ਫਿੱਟ ਰਹਿਣਾ ਹੈਗਾ ਤਾਂ ਤੁਹਾਨੂੰ ਆਪਦੇ ਸਰੀਰ ਨੂੰ ਅੱਧਾ ਪੌਣਾ ਘੰਟਾ ਕੋਈ ਸਵੇਰ ਦੇ ਟਾਈਮ ਦੇਣਾ ਚਾਹੀਦਾ, ਚਾਹੇ ਸਾਈਕਲਿੰਗ ਹੋਵੇ, ਮਾਰਨਿੰਗ ਵਾਕ ਹੋਵੇ। ਸਾਡਾ ਮੇਨ ਮੋਟਿਵ ਇਹ ਹੈ ਤੇ ਨਾਲ ਹੀ ਇਹ ਵੀ ਮੋਟਿਵ ਹੈ ਕਿ ਜੇ ਨਸ਼ਿਆਂ ਤੋਂ ਵੀ ਤੁਸੀਂ ਬਚਣਾ ਹੈਗਾ ਤਾਂ ਵੀ ਫਿਰ ਆਪਦੇ ਸਰੀਰ ਨੂੰ ਧਿਆਨ 'ਚ ਰੱਖਦੇ ਹੋਏ ਇਹ ਸੈਰ ਜ਼ਰੂਰੀ ਹੈ।
ਨੌਜਵਾਨਾਂ ਕੋ ਸੰਦੇਸ਼ ਕੀ?
ਸਾਡਾ ਨੌਜਵਾਨਾਂ ਨੂੰ ਸੁਨੇਹਾ ਸੁਨੇਹਾ ਇਹ ਹੈ, ਉਹਨਾਂ ਨੂੰ ਨਸ਼ੇ ਛੱਡਣੇ ਚਾਹੀਦੇ ਹੈ। ਨਸ਼ੇ ਛੱਡਦੇ ਹੋਏ ਸਮਾਜ ਦੇ ਵਿੱਚ ਚੰਗੀਆਂ ਉਸਾਰੂ ਕਦਰਾਂ ਕੀਮਤਾਂ ਦੇ ਅਨੁਸਾਰ ਆਪਦਾ ਜੀਵਨ ਜਿਉਣਾ ਚਾਹੀਦਾ ਤੇ ਉਸ ਭਗਤ ਸਿੰਘ ਵਰਗਿਆਂ ਦੇ ਰਾਹ ਵੱਲ ਤੁਰਨਾ ਚਾਹੀਦਾ ਹੈ।
ਲਾਇਬ੍ਰੇਰੀ ਤੋਂ, ਭਗਤ ਸਿੰਘ ਲਾਇਬ੍ਰੇਰੀ ਤੋਂ ਸ਼ੁਰੂ ਹੋ ਕੇ ਨੰਨੀ ਸ਼ਾਹ ਚੌਂਕ ਤੋਂ ਫਿਰ ਭਗਤ ਸਿੰਘ ਲਾਇਬ੍ਰੇਰੀ ਤੇ ਆ ਕੇ ਆਪਾਂ ਸਮਾਪਤ ਕਰਾਂਗੇ।
ਕੀ ਮੈਂ ਸੰਦੇਸ਼ ਦੇਣਾ ਚਾਹੁੰਦਾ?
ਸੰਦੇਸ਼ ਇਹਨਾਂ ਦਾ ਇਹੀ ਹੈ ਵੀ ਨਸ਼ੇ ਛੱਡਣ, ਕੋਹੜ ਵੱਢਣ। ਤੜਕੇ ਸੁਬਾਹ ਸੁਬਾਹ ਆਪਾਂ ਨੂੰ ਅੱਧਾ ਘੰਟਾ, ਘੰਟਾ, ਜਿੰਨਾ ਵੀ ਟਾਈਮ ਕੱਢ ਸਕਦੇ ਹਾਂ, ਆਪਣੇ ਸਰੀਰ ਨੂੰ ਦੇਣਾ ਚਾਹੀਦਾ। ਜਿਹੜੇ ਆਪਾਂ ਕੋਈ ਡਾਕਟਰਾਂ ਨੂੰ ਪੈਸੇ ਦੇਈਏ, ਆਪਾਂ ਆਪਦੀ ਸਿਹਤ ਲਈ ਧਿਆਨ ਦੇਵਾਂਗੇ ਤਾਂ ਆਪਾਂ ਆਪਦੀ ਖੁਰਾਕ ਖਾਈਏ ਤਾਂ ਨਸ਼ਿਆਂ ਤੋਂ ਬਚਿਆ ਸਕਦਾ, ਨਾਲੇ ਡਾਕਟਰਾਂ ਤੋਂ ਬਚਿਆ ਜਾ ਸਕਦਾ। ਮੈਡੀਸਨ ਕੋਈ ਵੀ ਲੈਣਾ, ਇੱਕ ਨਾਲ ਇੱਕ ਰੋਗ ਫ੍ਰੀ ਦੇ ਕੇ ਜਾਂਦੀ ਹੈ। ਜੇ ਆਪਾਂ ਸੈਰ ਕਰ ਲਵਾਂਗੇ, ਆਪਣੇ ਸਰੀਰ ਵੱਲ ਧਿਆਨ ਦੇ ਲਾਂਗੇ ਤਾਂ ਖੁਰਾਕਾਂ ਖਾ ਲਾਂਗੇ ਤੇ ਬਿਮਾਰੀਆਂ ਤੋਂ ਬਚ ਸਕਦੇ ਹਾਂ।